ਰੁਕ ਰੁਕ ਉਹ ਤੇ ਆ ਬੰਦਾ ਓਏ ਓਏ ਕੋਈ ਨਾ ਆਉਂਦਾ ਕੋਈ ਨਾ ਕੋਈ ਲੱਗਦਾ ਸਾਡੇ ਹਸਟੈਂਡਰਡ ਮੇਂ ਕੀ ਨਾ ਆਇਨਾ ਦਾ ਰਿਸ਼ੀ ਸਮਝਦਾ ਇਹ ਨਸ਼ੀਰ ਇਹ ਪਹਿਲਾਂ ਵੀ ਅਦੀ ਤੇ ਤੁਹਾਨੂੰ ਪਤਾ ਸੀ ਜੀ 5 ਸਾਲ ਤੋਂ ਹੋ ਗਿਆ ਨਸ਼ਾ ਕਰਦੇ ਆ ਬਟ ਜਦੋਂ ਜ਼ਿਆਦਾ ਫਿਨਿਸ਼ਣੇ ਦੀ ਖਰਾਬ ਹੋ ਜਾਂਦੀ ਸੀ ਅਸੀਂ ਇਹਨੂੰ ਹਰ ਬਾਰ ਨਸ਼ਾ ਛਡਾਓ ਕੇਂਦਰ ਚ ਕਰਵਾ ਦਿੰਦੇ ਸੀ ਐਡਮਿਟ ਹੁਣ ਵੀ 10 ਦਿਨ ਹੋਏ ਹੋਣੇ ਬਾਅਦ ਤੋਂ ਬਾਅਦ ਇਹਨੂੰ ਆਏ ਨੇ ਕਿੱਥੋਂ ਆਏ ਸੀਗੇ ਹੁਣ ਤਾਂ ਮੈਂ ਇਹਨੂੰ ਉਹਦਾ ਹਰ ਬਾਰ ਇਹਨੂੰ ਅਸੀਂ ਪ੍ਰਾਈਵੇਟ ਚ ਕਰਵਾਇਦਾ ਆ ਬਟ ਇਸ ਬਾਰ ਅਸੀਂ ਇਹਨੂੰ ਇਸ ਇਥੇ ਸੀਵਲ ਹਸਪਤਲ ਕਰਵਾਇਆ ਸੀ ਇੱਥੇ ਵੀ ਬਟ ਮੈਂ ਕਰਵਾਇਆ ਤਾਂ ਮੈਂ 3 ਮਹੀਨਿਆਂ ਦਾ ਕਹਿ ਕੇ ਸੀ ਬਟ ਉਹ ਉਹਨਾਂ ਨੇ ਸਾਨੂੰ ਜ਼ੋਰ ਪਾਇਆ 1.5 ਮਹੀਨੇ ਬਾਅਦ ਹੀ ਕਹਿੰਦੇ ਹੁਣ ਬਿਲਕੁਲ ਠੀਕ ਹੈ ਲੈ ਜਾਓ ਤੁਸੀਂ ਮੈਂ ਤਾਂ ਹੁਣ ਵੀ ਜਦੋਂ ਇਹਨੂੰ ਲੈਣ ਗਈ 10 ਦਿਨ ਪਹਿਲਾਂ ਮੈਂ ਮੰਨਦੀ ਨਹੀਂ ਸੀ ਮੈਂ ਕਿਹਾ ਨਹੀਂ ਲੈ ਕੇ ਜਾਣਾ ਅਸੀਂ ਤਾਂ 3 ਮਹੀਨੇ ਕਹਿ ਕੇ ਕਰਵਾਇਆ ਸੀ ਕਿ ਅਸੀਂ ਚਾਹੁੰਦੇ ਸੀ ਕਿਉਂਕਿ ਹਰ ਵਾਰ ਇਦਾਂ ਹੀ ਹੁੰਦਾ ਹੈ ਜਦੋਂ ਵੀ ਸੈਂਟਰ ਆਉਂਦੇ ਹਰ ਵਾਰ ਸੋਸਾਇਟੀ ਚ ਵਾਪਸ ਚਲ ਜਾਂਦਾ ਸੀ ਬਸ ਕੱਲ ਸ਼ਾਮੀ ਵੀ 5 ਵਜੇ ਮੇਤੋਂ ਕਰੋਗੇ ਆ ਤੇ ਮੈਨੂੰ ਕਹਿੰਦੇ ਕਿ ਮੈਂ ਮੇਲੇ ਤੇ ਜਾਣਾ ਮੈਂ ਇਹਨੂੰ ਕਿਹਾ ਵੀ ਜੋਰ ਪਾਇਆ ਮੈਂ ਕਿਹਾ ਚਲ ਕੋਈ ਗੱਲ ਨਹੀਂ ਕੀ 3:35 ਸਾਲ ਦਾ ਬੇਟਾ ਆਇਆ ਕਿ ਚਲ ਬੇਟੇ ਨੂੰ ਵੀ ਨਾਲ ਲੈ ਕੇ ਜਾਂਦੇ ਆ ਆਪਾਂ ਉਹਨੂੰ ਵੀ ਘੁਮਾ ਆਂਦੇ ਨਹੀਂ ਜ਼ਬਰਦਸਤੀ ਕਰੋ ਬਾਹਰ ਚਲ ਗਿਆ ਹੈ ਕੱਲ ਅ ਕੱਲ ਸ਼ਾਮ 5 ਵਜੇ ਦਾ ਗਿਆ ਹੋਇਆ ਤੇ ਪੂਰੀ ਰਾਤ ਨਹੀਂ ਆਇਆ ਅੱਗੇ ਤਾਂ ਆ ਜਾਂਦਾ ਹੁੰਦਾ ਮੈਨੂੰ ਕਹਿ ਕੇ ਗਿਆ ਕਹਿੰਦਾ ਕਿ 7-8 ਵਜੇ ਤੱਕ ਮੈਂ ਆਇਆ ਨਾ ਪੂਰੀ ਰਾਤ ਅਸੀਂ ਬੈਠ ਕੇ ਕੱਟਦੇ ਆ ਕੱਟੀ ਗਏ ਮਤਲਬ ਕਿ ਹੁਣ ਆਂਦਾ ਹੁਣ ਆਂਦਾ ਹੁਣ ਆਂਦਾ ਆਇਆ ਹੀ ਨਹੀਂ ਸਵੇਰੇ ਫੋਨ ਆਇਆ ਇਧਰੋਂ ਮੈਨੂੰ ਇਹ ਦੀ ਨੰਤਾ ਮੈਨੂੰ ਇਹ ਦੋ ਸੈਕੰਡਿਸ਼ੀ ਦੀ ਕੰਡੀਸ਼ਨ ਨਹੀਂ ਠੀਕ ਆ ਆਜਾ ਪ੍ਰਤਿਭਾ ਮੈਂ ਕੰਮ ਤੇ ਸੀ ਤਾਂ ਹੁਣ ਜਦੋਂ ਆਇਆ ਤਾਂ ਇਦਾਂ ਸਾਨੂੰ ਕਿਹਨਾਂ ਦਾ ਫੋਨ ਆਇਆ ਮੇਰੇ ਸ਼ੰਮਾ ਦਾ ਦਬੋੜੀ ਲਖਮੀ ਮਾਰਕੀਟ ਜੋ ਨਵੀਂ ਬਣੀ ਆ ਉੱਥੇ ਪਈ ਹੋਏ ਆ ਮੌਕਾ ਪਰ ਪੁੱਜਿਆ ਜਾਵੇ ਜੋ ਮਨੇ ਹੈਡ ਕੰਸਟੈਂਸਲ ਸੀ ਮੈਂ ਤਾਂ ਕੰਸਟੈਂਟ ਪ੍ਰਿੰਸੀਪਲ ਦੇ ਮੌਕੇ ਤੇ ਪਹੁੰਚਿਆ ਆ ਜੋ ਉੱਥੇ ਪਤਾ ਹੈ ਇੱਥੇ ਪਹਿਲਾਂ ਹੀ ਡੈੱਡ ਬੁੜੀ ਪਰਿਵਾਰ ਦੇ ਮੈਂਬਰ ਹਾਜ਼ਰ ਹਨ ਜਿਹਨਾਂ ਦਾ ਨਾਂ ਪਤਾ ਪਈ ਇਹਨਾਂ ਨੇ ਦੱਸਿਆ ਵੀ ਰਿਸ਼ੀ ਸੋਤਾ ਪੁੱਤਰ ਜੇ ਸੋਤਾ ਪਾਕਤ ਨਗਰ ਦਾ ਮਲਟੋਨ ਸ਼ਰਪੂ ਦਾ ਰਹਿਣ ਵਾਲਾ ਆ ਇਹਨਾਂ ਨੇ ਇਹ ਵੀ ਦੱਸਿਆ ਕਾਫੀ ਟਾਈਮ ਤੋਂ ਪਹਿਲੇ ਨਸ਼ੇ ਕਰਦਾ ਆ ਰਿਹਾ ਇਹ ਤਾਂ ਨਸ਼ੇ ਸ਼ਡੋ ਕਹਿੰਦੇ ਜਮ੍ਹਾਂ ਕਰਾ ਸੀਗਾ ਕੁਝ ਦਿਨ ਪਹਿਲੇ ਨਸ਼ੇ ਸ਼ਡੋ ਕੇਂਦਰ ਤੋਂ ਆਇਆ ਸੀਗਾ ਤਾਂ ਉਹਨਾਂ ਨੂੰ ਹੁਣ ਪਤਾ ਲੱਗਿਆ ਉਹਨਾਂ ਨੇ ਵੀ ਇੱਥੇ ਇਹਨਾਂ ਦਾ ਮੁੰਡਾ ਜੱਥੇ ਹੀ ਪਈ ਆ ਜੋ ਮੌਕੇ ਤੇ ਪੁੱਛੇ ਆ ਹਸਪੀਟਲ ਡੈੱਡ ਬੁੱਡ ਲੈ ਕੇ ਜਾ ਰਹੇ ਆ ਵਹੀਕਲ ਇੰਤਜ਼ਾਮ ਕਰਕੇ ਜੋ ਪੋਸਟਮਾਰਨ ਬਾਅਦ ਕਾਰਵਾਈ ਫਿਰ ਪਤਾ ਲੱਗੇ ਮੌਤੇ ਕਾਰਨ ਕੀ ਹਨ